ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਗਾਜਰਾਂ ਤੇ ਗੁੜ ਵਾਲੇ ਚੌਲ, ਜਿਹੜੇ ਕਿ ਬਹੁਤ ਹੀ ਸਵਾਦ ਲੱਗਦੇ ਨੇ ਤੇ ਆਪਣੇ ਪੰਜਾਬੀ ਘਰਾਂ ਦੇ ਵਿੱਚ ਜ਼ਰੂਰ ਹੀ ਇੱਕ ਵਾਰ ਤਾਂ ਸਰਦੀਆਂ ਵਿੱਚ ਬਣਾਏ ਹੀ ਜਾਂਦੇ ਨੇ। ਤੇ ਮੈਨੂੰ ਇਸ ਵਾਰ ਸਿਆਲ ਵਿੱਚ ਮੌਕਾ ਨਹੀਂ ਮਿਲਿਆ ਤੇ ਹੁਣ ਲੰਘੇ ਸਿਆਲ ਹੀ ਇਹਨਾਂ ਨੂੰ ਬਣਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਵੀ ਇਹ ਚੌਲ ਬਹੁਤ ਪਸੰਦ ਆਉਣਗੇ ਤੇ ਬਿਨਾਂ ਸਮਾਂ ਗਵਾਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇੱਥੇ ਮੈਂ ਸਮਾਨ ਨੂੰ ਮਿਣ ਤੋਲ ਕੇ ਲੈ ਆਈ ਹਾਂ। ਇੱਕ ਕੌਲੀ ਮੈਂ ਚੌਲ ਲਏ ਨੇ ਤੇ ਇੱਕ ਕੌਲੀ ਲਿਆ ਹੈ ਗੁੜ, ਤੇ ਇਸੇ ਕੌਲੀ ਨਾਲ ਮਿਣ ਕੇ ਦੋ ਕੌਲੀਆਂ ਗਾਜਰਾਂ ਦੀਆਂ ਲਈਆਂ ਨੇ ਤੇ ਇਹ ਗਾਜਰਾਂ ਮੈਂ ਮੋਟੀਆਂ-ਮੋਟੀਆਂ ਕੱਦੂਕਸ਼ ਕਰ ਲਈਆਂ ਸੀ। ਸਭ ਤੋਂ ਪਹਿਲਾਂ ਚੌਲਾਂ ਨੂੰ ਇੱਕ ਬਾਊਲ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ। ਇਹਨਾਂ ਨੂੰ ਚਾਰ ਪੰਜ ਪਾਣੀਆਂ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਫਿਰ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ, ਜਿੰਨਾ ਚਿਰ ਤੱਕ ਬਾਕੀ ਕੰਮ ਨਿਬੇੜਨੇ ਨੇ। 10 ਤੋਂ 15 ਮਿੰਟ ਲੱਗ ਹੀ ਜਾਂਦੇ ਨੇ ਤੇ ਇਹਨੂੰ ਆਪਾਂ ਭਿਉਂ ਕੇ ਇੱਕ ਸਾਈਡ ਤੇ ਰੱਖ ਦਿੰਨੇ ਆ। ਹੁਣ ਇੱਕ ਹੋਰ ਭਾਂਡਾ ਲਵਾਂਗੇ ਤੇ ਉਹਦੇ ਵਿੱਚ ਆਪਾਂ ਜਿਹੜਾ ਗੁੜ ਏ ਉਹਨੂੰ ਪਾ ਦੇਣਾ। ਇੱਕ ਕੌਲੀ ਗੁੜ ਦੇ ਵਿੱਚ 2.5 ਕੌਲੀਆਂ ਪਾਣੀ ਦੀਆਂ ਪਾਵਾਂਗੇ, ਕਿਉਂਕਿ ਜੇ ਆਪਾਂ ਇੱਕ ਕੌਲੀ ਚੌਲ ਲਏ ਨੇ ਤੇ ਆਪਾਂ ਨੂੰ 2.5 ਕੌਲੀਆਂ ਪਾਣੀ ਦੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਇਹ ਕੁੱਕਰ ਵਿੱਚ ਨਹੀਂ ਬਣਾ ਰਹੇ, ਕੜਾਈ ਵਿੱਚ ਬਣਾ ਰਹੇ ਹਾਂ। ਗੁੜ ਅਤੇ ਪਾਣੀ ਨੂੰ ਇੱਕ ਉਬਾਲਾ ਆਉਣ ਤੱਕ ਰਿੰਨਾਂਗੇ। ਓਨੇ ਟਾਈਮ ਤੱਕ ਗੁੜ ਵੀ ਗਲ ਜਾਏਗਾ ਤੇ ਪਾਣੀ ਨੂੰ ਵੀ ਉਬਾਲਾ ਆ ਜਾਏਗਾ। ਹੁਣ ਚੱਕਾਂਗੇ ਦੇਸੀ ਘਿਓ ਵਾਲਾ ਡੋਲੂ, ਜਿਹਦੇ ਵਿੱਚ ਮੈਂ ਕੱਲ੍ਹ ਹੀ ਦੇਸੀ ਘਿਓ ਬਣਾ ਕੇ ਪਾਇਆ ਏ ਤੇ ਤੁਸੀਂ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਏ। ਦੇਸੀ ਘਿਓ ਕਿਵੇਂ ਬਣਾਉਣਾ ਤੁਸੀਂ ਮੇਰੀ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਇੱਥੇ ਮੈਂ ਇੱਕ ਕੜਛੀ ਭਰ ਕੇ ਪਾ ਦਿੱਤੀ ਦੇਸੀ ਘਿਓ ਦੀ, ਕਿਉਂਕਿ ਦੇਸੀ ਘਿਓ ਦੇ ਨਾਲ ਇਹ ਚੌਲ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਹੁਣ ਇੱਕ ਚਮਚ ਸੌਂਫ ਪਾ ਦਿਆਂਗੇ ਇਸ ਘਿਓ ਦੇ ਵਿੱਚ, ਤਿੰਨ ਚਾਰ ਲਾਚੀਆਂ ਪਾਵਾਂਗੇ ਛੋਟੀਆਂ ਤੇ ਤਿੰਨ ਚਾਰ ਹੀ ਪਾ ਦਿਆਂਗੇ ਲੌਂਗ। ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ, ਬਿਲਕੁਲ ਹੀ ਮੱਠਾ ਸੇਕ ਰੱਖਣਾ ਤੇ ਘਿਓ ਨੂੰ ਜ਼ਿਆਦਾ ਗਰਮ ਕਰਨ ਤੋਂ ਬਿਨਾਂ ਹੀ ਇਹਨਾਂ ਨੂੰ ਭੁੰਨ ਲੈਣਾ। ਹੁਣ ਬਾਕੀ ਦੇ ਡਰਾਈ ਫਰੂਟਸ ਪਾਵਾਂਗੇ। ਇਹਦੇ ਵਿੱਚ ਮੈਂ ਬਦਾਮ, ਕਾਜੂ ਤੇ ਖੋਪਾ ਕੱਟਿਆ ਸੀ ਬਰੀਕ ਬਰੀਕ, ਉਹ ਵੀ ਪਾ ਦਿੱਤਾ ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨਾਂਗੇ 1 ਤੋਂ 2 ਮਿੰਟ ਲਈ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਗਾਜਰਾਂ। ਗਾਜਰਾਂ ਨੂੰ ਵੀ ਇੱਥੇ 3 ਤੋਂ 4 ਮਿੰਟ ਲਈ ਭੁੰਨਾਂਗੇ। ਸੇਕ ਮੀਡੀਅਮ ਟੂ ਲੋ ਰੱਖਾਂਗੇ, ਜ਼ਿਆਦਾ ਸੇਕ ਨਹੀਂ ਕਰਨਾ। ਤੇ ਇਹਨੂੰ ਆਪਾਂ ਭੁੰਨਣ ਤੋਂ ਬਾਅਦ ਹੀ ਇਹਦੇ ਵਿੱਚ ਚੌਲ ਪਾਣੇ ਨੇ। ਦੂਜੇ ਪਾਸੇ ਗੁੜ ਵਾਲੇ ਪਾਣੀ ਨੂੰ ਵੀ ਦੇਖ ਲੈਂਦੇ ਆ, ਇਹਨੂੰ ਵੀ ਉਬਾਲਾ ਆ ਗਿਆ ਤੇ ਗੁੜ ਵੀ ਖੁਰ ਗਿਆ। ਹੁਣ ਇਹਨੂੰ ਸਾਈਡ ਤੇ ਰੱਖਦੇ ਹਾਂ ਢੱਕਣ ਦੇ ਕੇ। ਤੇ ਇੱਧਰ ਗਾਜਰਾਂ ਭੁੰਨ ਲਈਆਂ ਨੇ ਤੇ ਹੁਣ ਇਹਦੇ ਵਿੱਚ ਚੌਲ ਪਾ ਦਿੰਨੇ ਆ। ਚੌਲਾਂ ਨੂੰ ਪਾਉਣ ਤੋਂ ਬਾਅਦ ਇਹਨੂੰ ਹਲਕੇ ਹੱਥਾਂ ਦੇ ਨਾਲ ਹਿਲਾ ਦੇਣਾ ਹੈ। ਜ਼ਿਆਦਾ ਜ਼ੋਰ ਨਾਲ ਕੜਛੀਆਂ ਮਾਰਨ ਦੀ ਲੋੜ ਨਹੀਂ, ਨਹੀਂ ਤਾਂ ਇਹ ਚੌਲ ਟੁੱਟ ਜਾਣਗੇ। ਤੇ ਇਸ ਲਈ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਹਿਲਾ ਕੇ ਆਪਸ ਵਿੱਚ ਮਿਲਾ ਕੇ ਇਹਦੇ ਵਿੱਚ ਆਪਾਂ ਗੁੜ ਵਾਲਾ ਪਾਣੀ ਪਾ ਦਿਆਂਗੇ। ਤੇ ਗੁੜ ਵਾਲੇ ਪਾਣੀ ਨੂੰ ਆਪਾਂ ਪੋਣੀ ਦੇ ਨਾਲ ਛਾਣ ਕੇ ਹੀ ਪਾਵਾਂਗੇ। ਤੇ ਹੁਣ ਇਹਨੂੰ ਢੱਕ ਕੇ ਪਕਾਵਾਂਗੇ 5 ਤੋਂ 6 ਮਿੰਟ ਲਈ ਫੁੱਲ ਗੈਸ ਤੇ। ਤੇ ਉਸ ਤੋਂ ਬਾਅਦ ਗੈਸ ਨੂੰ ਬਿਲਕੁਲ ਲੋ ਕਰ ਦੇਣਾ ਹੈ ਤੇ 20 ਤੋਂ 25 ਮਿੰਟ ਲਈ ਇਹਨੂੰ ਢੱਕ ਕੇ ਪਕਾਉਂਦੇ ਰਹਿਣਾ ਹੈ ਤੇ ਵਿੱਚ ਵਿੱਚ ਦੀ ਹਿਲਾਵਾਂਗੇ। ਬਾਹਲੀਆਂ ਜ਼ਿਆਦੀਆਂ ਕੜਛੀਆਂ ਵੀ ਨਹੀਂ ਮਾਰਨੀਆਂ, ਪਰ ਵਿੱਚ ਵਿੱਚ ਦੀ ਇਹਨੂੰ ਦੇਖਣਾ ਜ਼ਰੂਰ ਹੈ। 5-6 ਮਿੰਟ ਫੁੱਲ ਗੈਸ ਤੇ ਤੇ 20-25 ਮਿੰਟ ਲੋ ਗੈਸ ਤੇ ਇਹਨਾਂ ਨੂੰ ਪਕਾਉਣ ਤੋਂ ਬਾਅਦ ਇਹ ਚੌਲ ਬਣ ਜਾਂਦੇ ਨੇ, ਪਰ ਫਿਰ ਵੀ ਇਹਨਾਂ ਨੂੰ ਦਮ ਦੇਣ ਦੀ ਲੋੜ ਹੁੰਦੀ ਹੈ। ਇਸ ਲਈ ਇਹਨੂੰ ਢੱਕਣ ਦੇ ਕੇ 15-20 ਮਿੰਟ ਤੱਕ ਇਹਨੂੰ ਆਪਾਂ ਪਿਆ ਰਹਿਣ ਦਿਆਂਗੇ ਤੇ ਉਸ ਤੋਂ ਬਾਅਦ ਇਹ ਚੌਲ ਬਿਲਕੁਲ ਖਾਣ ਲਈ ਤਿਆਰ ਹੋ ਜਾਂਦੇ। ਚੌਲ ਪੂਰੀ ਤਰ੍ਹਾਂ ਬਣ ਕੇ ਤਿਆਰ ਨੇ। ਹੁਣ ਇਹਨਾਂ ਨੂੰ ਸਰਵ ਕਰ ਲੈਂਦੇ ਆ ਤੇ ਇੱਥੇ ਮੈਂ ਚੌਲਾਂ ਨੂੰ ਪਲੇਟ ਵਿੱਚ ਕੱਢ ਰਹੀ ਹਾਂ ਤੇ ਚੌਲ ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋਏ ਨੇ। ਜੇ ਤੁਹਾਡੇ ਤੋਂ ਵੀ ਗੁੜ ਵਾਲੇ ਚੌਲ ਸਹੀ ਨਹੀਂ ਬਣਦੇ ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਚੌਲ ਕਦੀ ਵੀ ਖਰਾਬ ਨਹੀਂ ਹੁੰਦੇ। ਬਿਲਕੁਲ ਸਹੀ ਚੌਲ ਬਣਦੇ ਨੇ। ਜਿਹੜੀ ਰੇਸ਼ੋ ਮੈਂ ਤੁਹਾਨੂੰ ਦੱਸੀ ਹੈ, ਇਸੇ ਰੇਸ਼ੋ ਦੇ ਨਾਲ ਜੇ ਤੁਸੀਂ ਚੌਲ ਤਿਆਰ ਕਰੋਗੇ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰਿਓ ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।